Punjab da weather channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ ਜੀ। ਲੈ ਕੇ ਹਾਜ਼ਰ ਹੋਏ ਹਾਂ 2 ਜੁਲਾਈ ਦੇ ਮੌਸਮ ਦੀ ਅਪਡੇਟ ਨੂੰ। ਤਾਂ ਪਹਿਲਾਂ ਗੱਲਬਾਤ ਕਰੀਏ ਸਵੇਰ ਦੇ ਮੌਸਮ ਦੀ, ਤਾਂ ਸਵੇਰ ਤੋਂ ਲੈ ਕੇ ਦੁਪਹਿਰ ਦਾ ਮੌਸਮ ਜਿਹੜਾ ਠੀਕ ਠਾਕ ਰਹੇਗਾ, ਸਾਫ਼ ਮੌਸਮ ਰਹੇਗਾ। ਹਲਕੀ ਫੁਲਕੀ ਬੱਦਲਵਾਈ ਪੰਜਾਬ ਦੇ ਵਿੱਚ ਜ਼ਰੂਰ ਰਹੇਗੀ। ਧੁੱਪ ਦਾ ਮਾਹੌਲ ਪੂਰੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ। ਪਿਛਲੇ 4-5 ਦਿਨਾਂ ਨਾਲੋਂ ਅੱਜ ਦੇ ਮੌਸਮ ਦੇ ਵਿੱਚ ਸੁਧਾਰ ਦੇਖਣ ਨੂੰ ਮਿਲੇਗਾ। ਕੁਝ ਇਲਾਕਿਆਂ ਦੇ ਵਿੱਚ ਆਪਾਂ ਨੂੰ ਬੱਦਲਵਾਈ ਜ਼ਰੂਰ ਦੇਖਣ ਨੂੰ ਮਿਲੇਗੀ। ਕੁਝ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀ ਸੰਭਾਵਨਾ ਜਿਹੜੀ ਹੈ ਦੁਪਹਿਰ ਤੋਂ ਬਾਅਦ ਬਣੀ ਰਹੇਗੀ। ਜਾਣਾਂਗੇ ਪੂਰੀ ਅਪਡੇਟ ਨੂੰ ਇਸੇ ਵੀਡੀਓ ਦੇ ਵਿੱਚ, ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਇੱਕ ਛੋਟੀ ਜਿਹੀ ਬੇਨਤੀ ਹੋਰ ਹੈ, ਜੇਕਰ ਆਪਣੇ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਤੇ ਕਲਿੱਕ ਕਰ ਲਿਓ ਤਾਂ ਕਿ ਆਉਣ ਵਾਲੀ ਅਪਡੇਟਾਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀਆਂ ਜਾਣ। 70-80% ਮੌਸਮ ਜਿਹੜਾ ਸਾਫ਼ ਰਹੇਗਾ, ਥੋੜ੍ਹੀ ਮੋਟੀ ਬੱਦਲਵਾਈ ਜ਼ਰੂਰ ਰਹੇਗੀ, ਪਰ ਮੀਂਹ ਦੀ ਸੰਭਾਵਨਾ ਜਿਹੜੀ ਕੁਝ ਜ਼ਿਆਦਾ ਵੱਡੀ ਨਹੀਂ ਬਣੀ ਹੋਈ ਫਿਲਹਾਲ ਦੇ ਟਾਈਮ। ਇਸ ਟਾਈਮ ਪੰਜਾਬ ਦੇ ਪੂਰਬੀ ਜਾਂ ਪੱਛਮੀ ਇਲਾਕਿਆਂ ਤੇ ਕੋਈ ਵੀ ਸਿਸਟਮ ਨਹੀਂ ਬਣ ਰਿਹਾ, ਜਿਸ ਨਾਲ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਵੱਧ ਹੈ। ਪਰ ਦੁਪਹਿਰ ਸਮੇਂ ਪੰਜਾਬ ਦੇ ਉੱਤਰ ਪੱਛਮੀ ਜ਼ਿਲ੍ਹਿਆਂ ਵਿੱਚੋਂ ਇੱਕ ਸਿਸਟਮ ਆਪਾਂ ਨੂੰ ਜਿਹੜਾ ਬਣਦਾ ਹੋਇਆ ਦੇਖਣ ਨੂੰ ਮਿਲ ਰਿਹਾ ਹੈ, ਜਿਸ ਨਾਲ ਮਾਝੇ ਦੇ ਏਰੀਏ, ਫਿਰੋਜ਼ਪੁਰ ਦੇ ਨਾਲ ਲੱਗਦੇ ਇਲਾਕਿਆਂ ਤੱਕ ਬੱਦਲਵਾਈ ਜਿਹੜੀ ਆ ਪਹੁੰਚੇਗੀ। ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਪੱਛਮੀ ਇਲਾਕਿਆਂ 'ਚ ਬੱਦਲਵਾਈ ਦੀ ਗਤੀਵਿਧੀਆਂ ਹੁੰਦੀਆਂ ਹੋਈਆਂ ਦੇਖਣ ਨੂੰ ਮਿਲਣਗੀਆਂ ਆਪਾਂ ਨੂੰ। ਬਾਕੀ ਇਲਾਕਿਆਂ 'ਚ ਜਿਹੜਾ ਮੌਸਮ ਆ ਸਾਫ਼ ਰਹੇਗਾ। ਹਵਾਵਾਂ ਦੀ ਗੱਲਬਾਤ ਕੀਤੀ ਜਾਵੇ ਤਾਂ ਪੂਰਬੀ ਹਿੱਸਿਆਂ ਤੋਂ ਹਵਾਵਾਂ ਚੱਲ ਰਹੀਆਂ ਨੇ ਤੇ ਹਵਾਵਾਂ ਦੀ ਗਤੀ ਜਿਹੜੀ ਕੋਈ ਜ਼ਿਆਦਾ ਤੇਜ਼ ਨਹੀਂ ਹੋਵੇਗੀ। ਹਵਾਵਾਂ ਆਪਣੀ ਨੋਰਮਲ ਸਪੀਡ ਤੇ ਚੱਲ ਰਹੀਆਂ ਨੇ, ਲਗਭਗ 8 ਤੋਂ ਲੈ ਕੇ 10 ਦੀ, 8 ਤੋਂ ਲੈ ਕੇ 10 ਜਾਂ 14-15 ਕਿਲੋਮੀਟਰ ਪ੍ਰਤੀ ਘੰਟੇ ਦੀ ਨਾਲ ਰਫਤਾਰ ਜਿਹੜੀ ਹੈ ਇਹਨਾਂ ਹਵਾਵਾਂ ਦੀ ਰਹੇਗੀ। ਤੇ ਬਾਕੀ ਗੱਲਬਾਤ ਕੀਤੀ ਜਾਵੇ ਮੌਸਮ ਆਉਣ ਵਾਲੇ ਦਿਨਾਂ ਵਿੱਚ ਕਿਸ ਤਰ੍ਹਾਂ ਦਾ ਰਹੇਗਾ, ਆਉਣ ਵਾਲੇ 2, 3 ਤੇ 4 ਜੁਲਾਈ ਦਾ ਜਿਹੜਾ ਮੌਸਮ ਆ ਸਾਫ਼ ਰਹੇਗਾ, ਕੋਈ ਜ਼ਿਆਦਾ ਵੱਡੀ ਹੇਰ ਫੇਰ ਮੌਸਮ ਦੇ ਵਿੱਚ ਨਹੀਂ ਦੇਖਣ ਨੂੰ ਮਿਲੇਗੀ ਆਪਾਂ ਨੂੰ। ਉਸ ਤੋਂ ਬਾਅਦ 5 ਜੁਲਾਈ ਦਾ ਜਿਹੜਾ ਮੌਸਮ ਹੈ ਆਪਾਂ ਨੂੰ ਠੀਕ ਠਾਕ ਦੇਖਣ ਨੂੰ ਮਿਲੇਗਾ। ਕੁਝ ਇਲਾਕਿਆਂ ਤੇ ਮੀਂਹ ਦੀ ਗਤੀਵਿਧੀਆਂ ਬਣੀਆਂ ਰਹਿਣਗੀਆਂ, ਪਰ 5 ਜੁਲਾਈ ਤੋਂ ਬਾਅਦ ਜਿਹੜਾ ਆਪਾਂ ਨੂੰ ਪੰਜਾਬ ਦੇ ਵਿੱਚ ਇੱਕ ਵੱਡਾ ਜਿਹੜਾ ਸਿਸਟਮ ਬਣਦਾ ਹੋਇਆ ਦੇਖਣ ਨੂੰ ਮਿਲੇਗਾ, ਜਿਸ ਨਾਲ 7-8 ਜੁਲਾਈ ਨੂੰ ਆਪਾਂ ਨੂੰ ਪੰਜਾਬ ਦੇ ਵਿੱਚ ਮੀਂਹ ਦੀ ਗਤੀਵਿਧੀਆਂ ਜਿਹੜੀਆਂ ਨੇ ਹੁੰਦੀ ਹੋਈ ਦੇਖਣ ਨੂੰ ਮਿਲ ਸਕਦੀਆਂ ਨੇ। ਜਿਸ ਤਰ੍ਹਾਂ ਹੀ ਕੋਈ ਹੋਰ ਨਵੀਂ ਅਪਡੇਟ ਆਵੇਗੀ ਜਾਂ ਪੰਜਾਬ ਦੇ ਵਿੱਚ ਕੋਈ ਨਵਾਂ ਸਿਸਟਮ ਬਣੇਗਾ, ਆਪਾਂ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚਾਵਾਂਗੇ। ਅਪਡੇਟ ਨੂੰ ਜਾਣਨ ਲਈ ਆਪਣੇ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ ਜੀ।